ਮਿੰਟੂ ਜੀ, ਪਾਰਟੀਆਂ ਪਹਿਲਾਂ ਵਾਲੀਆਂ, ਪਹਿਲਾਂ ਵਾਲੇ ਪ੍ਰਧਾਨ, ਸੀਐਮ ਸਾਹਿਬ, ਉਹ ਸਭ ਕੁਝ ਆਪਾਂ ਦੇਖ ਰਹੇ ਹਾਂ ਕਿਵੇਂ ਦਾ ਪੂਰਾ ਸਿਸਟਮ ਚੱਲ ਰਿਹਾ, ਕੀ ਮਾਹੌਲ, ਕੀ ਹਾਲਾਤ ਨੇ, ਪਰ ਵਿੱਚੋਂ ਦੇ ਇੱਕ ਖਬਰ ਹੋਰ ਆ ਰਹੀ ਹੈ ਕਿ ਕੋਈ ਨਵੀਂ ਸਿਆਸੀ ਪਾਰਟੀ ਬਣ ਰਹੀ ਹੈ।
ਨਵੀਂ ਸਿਆਸੀ ਪਾਰਟੀ ਦੇਖੋ ਪੰਜਾਬ ਦੇ ਵਿੱਚ ਇੱਕ ਨਹੀਂ, ਮੇਰਾ ਮੰਨਣਾ 27 ਤੋਂ ਪਹਿਲਾਂ ਇੱਕ ਤੋਂ ਵਧੇਰੇ ਪਾਰਟੀਆਂ ਬਣ ਜਾਣਗੀਆਂ।
ਜੀ।
ਪਾਰਟੀਆਂ ਤਾਂ ਵੈਸੇ ਵੀ ਪੰਜਾਬ 'ਚ ਬਹੁਤ ਨੇ, ਪਰ ਐਤਕੀ ਆਹ ਇਸ ਸੀਜ਼ਨ ਦੇ ਵਿੱਚ, ਸੀਜ਼ਨ ਤੋਂ ਭਾਵ 27 ਵਾਲਾ ਇਲੈਕਸ਼ਨ ਹੈ ਜਿਹੜਾ,
ਜੀ ਜੀ ਬਿਲਕੁਲ, ਇਹ ਵੋਟਾਂ ਦਾ ਵੀ ਸੀਜ਼ਨ ਹੀ ਕਿ ਨਹੀਂ?
ਇਸ਼ਕ ਦੀ ਨਵੀਂ ਨਵੀਂ ਬਹਾਰ ਜਿਹੜੀ ਹੈ ਨਾ, ਉਹ ਵੇਖਣ ਨੂੰ ਮਿਲ ਜਾਏਗੀ ਸਭ।
ਜੀ ਜੀ ਜੀ।
ਇਹੀ ਆ ਕਿ ਬਈ ਇਦਾਂ ਹੀ ਚੱਲਦਾ। ਹੁਣ ਆਪਾਂ ਅਮਨ ਅਰੋੜਾ ਦੀ ਗੱਲ ਕਰਕੇ ਹਟੇ ਸੀਗੇ, ਤੇ ਅਮਨ ਅਰੋੜਾ ਦੇਖ ਲਓ, ਬਾਬੂ ਭਗਵਾਨ ਦਾਸ ਅਰੋੜਾ ਜੀ ਇਹਨਾਂ ਦੇ 97 ਚ ਜਿੱਤੇ, ਮੰਤਰੀ ਵੀ ਰਹੇ ਸ਼ਾਇਦ।
ਜੀ। ਹੂੰ। ਜੀ।
ਇਹ ਕਾਂਗਰਸੀ ਸੀ, ਰਵਾਇਤੀ ਕਾਂਗਰਸੀ ਹੈ। ਤਾਂ ਬਈ ਆਪ ਇਹਨਾਂ ਨੇ ਇਲੈਕਸ਼ਨ ਲੜਿਆ, 7 ਵਾਲਾ 12 ਵਾਲਾ ਹਾਰ ਗਏ, 16 ਚ ਚੁੱਕਿਆ ਝੋਲਾ ਤੇ ਇੱਧਰ ਆ ਗਏ, ਤੇ ਕਿਸਮਤ ਐਸੀ ਚਮਕੀ 17 ਤੇ 22 ਚ ਜਿੱਤ ਗਏ ਸਾਹਿਬ।
ਹੂੰ। ਕਿਆ ਬਾਤ। ਕਈ ਵਾਰੀ ਫਿਰ ਕਹਿੰਦੇ ਹੁੰਦੇ ਵੀ ਥਾਂ ਬਦਲ ਲੈਣੀ ਚਾਹੀਦੀ ਹੁੰਦੀ ਹੈ।
ਹਾਂ, ਫਿਰ ਇਹ ਦਲ ਬਦਲੀ ਦੀ ਇਹੀ ਹੈ ਖਾਸੀਅਤ।
ਜੀ। ਹੂੰ।
ਉਹ ਆਂਹਦੇ ਹੁੰਦੇ ਨੇ ਦਲ ਬਦਲੀ ਕੀ किसी के साथ गद्दारी हो गई, दिल बदल लिया तो किसी के साथ ही यारी हो गई।
ਹੂੰ। ਯਾਰੀ ਹੋ ਗਈ, ਬਿਲਕੁਲ। ਇੱਕ ਪਾਸੇ ਲੱਗ ਜਾਂਦੀਆਂ ਜੇ ਦੂਜੇ ਪਾਸੇ ਟੁੱਟ ਜਾਂਦੀਆਂ ਨੇ ਤਾਂ।
ਇਹ ਚੀਜ਼ ਹਾਂ ਜੀ ਹਾਂ ਜੀ, ਲੱਗ ਜਾਂਦੀਆਂ, ਟੁੱਟ ਜਾਂਦੀਆਂ ਨੇ।
ਜੀ।
ਤਾਂ ਕਹਿਣ ਦਾ ਮਤਲਬ ਇਹ ਆ ਕਿ ਦਲ ਬਦਲੀ ਬਹੁਤ ਵੱਡੇ ਪੱਧਰ ਤੇ ਹੋਣ ਜਾ ਰਹੀ ਆ ਪੰਜਾਬ 'ਚ ਆਉਣ ਵਾਲੇ ਸਮੇਂ 'ਚ।
ਜੀ ਜੀ ਜੀ।
ਉਹਦੇ ਵੀ ਪੱਤੇ ਖੋਲ ਦੂੰਗਾ ਮੈਂ। ਜਿੱਤੇ ਹੋਏ ਬੰਦੇ, ਇਲੈਕਸ਼ਨਾਂ 'ਚ ਜਿੱਤੇ ਹੋਏ ਬੰਦੇ ਸੱਤਾਧਾਰੀਆਂ ਬੰਨਿਓ ਵਾਪਸ ਆਪਣੀਆਂ ਪਾਰਟੀਆਂ 'ਚ ਪਰਤਣਗੇ।
ਹੂੰ। ਜੀ।
ਗੋਟੀਆਂ ਹੀ ਇਸ ਹਿਸਾਬ ਦੀਆਂ ਫਿੱਟ ਨੇ ਸਾਹਿਬ। ਤੋ ਗੱਲ ਇਹ ਆ ਕਿ
ਕਿਆ ਬਾਤ ਹੈ, ਇਹ ਵੀ ਗੱਲ ਨੋਟ ਕਰਕੇ ਰੱਖ ਲਈਏ ਕੱਲ੍ਹ ਨੂੰ ਫਿਰ ਕੰਮ ਆਣੇ।
ਰੱਖ ਲਓ, ਤੁਹਾਡੇ ਕੰਮ ਆਊਗੀ, ਰੱਖ ਲਓ, ਕੰਮ ਆਏਗੀ।
ਜੀ ਜੀ ਬਿਲਕੁਲ।
ਬਹੁਤ ਕੁਝ ਕੰਮ ਆ ਜਾਂਦਾ ਜੀ।
ਜੀ ਬਿਲਕੁਲ।
ਕਈ ਵਾਰ ਘਰੇ ਕੋਈ ਮੋਟਾ ਲੂਣ ਹੀ ਰੱਖਿਆ ਹੋਵੇ ਨਾ, ਹਨਾ, ਉਹ ਵੀ ਫਟਕੜੀ ਦਾ ਕੰਮ ਦੇ ਜਾਂਦਾ ਤੋਂ ਕੁਛ ਹੱਦ ਤੱਕ।
ਹੂੰ। ਮੌਕੇ ਮੌਕੇ ਤੇ ਕੰਮ ਆ ਜਾਂਦਾ, ਬਿਲਕੁਲ ਜੀ।
ਤਾਂ ਕਹਿਣ ਦਾ ਮਤਲਬ ਇਹ ਹੈ ਕਿ ਦਲ ਬਦਲੀ ਵੀ ਧੜੱਲੇ ਨਾਲ ਹੋਏਗੀ, ਪਾਰਟੀਆਂ ਦੇ ਗਠਨ ਹੋਣਗੇ। ਹੋ ਸਕਦਾ ਅਲਾਇੰਸ 'ਚ ਤਾਂ ਤੁਹਾਨੂੰ ਮੈਂ ਪਹਿਲਾਂ ਹੀ ਕਿਹਾ ਕਿ ਬਹੁਤ ਕੁਝ ਭਾਜਪਾ ਜਿਹੜੀ ਹੈ ਉਹ ਕਰੇਗੀ।
ਜੀ।
ਹੁਣ ਜਿਹੜੀ ਕਨਸੋ ਆ ਰਹੀ ਸੀਗੀ, ਜਿਸ ਚੀਜ਼ ਦੀਆਂ ਸਰਗੋਸ਼ੀਆਂ ਹਨ ਕਿ ਬਈ ਜੋ sudhar lehar ਵਾਲੇ akali ਹੈ, ਇਹ ਪਾਰਟੀ ਬਣਾਉਣ ਜਾ ਰਹੇ ਆ ਬਹੁਤ ਜਲਦੀ।
ਹੂੰ। ਓ ਕਿਆ ਬਾਤ ਹੈ।
ਮੈਨੂੰ ਜਦੋਂ ਇਹ ਮਤਲਬ ਕਿ ਕੰਨਾਂ ਤੱਕ ਖਬਰ ਪਹੁੰਚੀ ਤਾਂ ਮੇਰੇ ਥੋੜੇ ਦੋਸਤ ਵੀ ਨੇ, ਉਹ sudhar lehar 'ਚ ਨੇ, ਚਲੋ ਨਾ ਮੈਂ ਰਿਵੀਲ ਨਹੀਂ ਕਰੂੰਗਾ ਕਿਉਂਕਿ ਹਾਲੇ ਉਹਨਾਂ ਦੀਆਂ ਚੀਜ਼ਾਂ ਅਫੀਸ਼ੀਅਲੀ ਬਾਹਰ ਨਹੀਂ ਆਈਆਂ।
ਹੂੰ। ਜੀ। ਹੂੰ ਹੂੰ। ਜੀ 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 ਬਿਲਕੁਲ।
ਸਾਨੂੰ ਪਤਾ ਲੱਗਿਆ ਕਿ ਯਾਰ ਇਹ ਤੇ ਏਜੰਸੀਆਂ ਵਗੈਰਾ ਦੇਖ ਰਹੇ, ਸਰਵੇ ਕਰਨ ਵਾਲੀਆਂ ਜਾਂ ਇਸ ਤਰ੍ਹਾਂ ਦੀਆਂ।
ਫੰਡਿੰਗ ਵਾਸਤੇ ਦੇਖਿਆ ਜਾ ਰਿਹਾ ਇੱਕ ਬਾਹਰ ਬੈਠਾ ਕਾਰੋਬਾਰੀ, ਉਹਦਾ ਭਰਾ ਪਹਿਲਾਂ ਅਕਾਲੀ ਦਲ ਬਾਦਲ ਦਾ, ਬਾਦਲ ਪਰਿਵਾਰ ਦਾ ਖਸਮ ਖਾਸ ਸੀ, ਉੱਥੋਂ ਫੰਡ ਅਕਾਲੀ ਦਲ ਬਾਦਲ ਵਾਸਤੇ ਬਈ ਹੁੰਦਾ ਸੀ, ਅਰੇਂਜ ਹੁੰਦਾ ਸੀਗਾ।
ਹੂੰ ਜੀ। ਹੂੰ ਹੂੰ ਮਤਲਬ ਤਿਆਰੀਆਂ ਪੂਰੀਆਂ ਚੱਲ ਰਹੀਆਂ ਨੇ। ਜੀ ਜੀ ਬਿਲਕੁਲ, ਫੰਡ ਤੇ ਸਭ ਤੋਂ ਜ਼ਰੂਰੀ ਫਿਰ ਐਵੇਂ ਤੇ ਚੱਲਦਾ ਨਹੀਂ।
ਹਾਂਜੀ, ਫੰਡ ਵਾਸਤੇ ਵੀ ਕਹਿੰਦੇ ਆ ਕਿ ਹਾਂ ਫੰਡ ਨਹੀਂ ਹੈਗਾ ਤੇ ਫਿਰ ਤੁਹਾਡੀ ਕੰਡ ਵੀ ਲੱਗ ਜਾਣੀ ਆ।
ਜੀ ਜੀ ਬਿਲਕੁਲ।
ਤਾਂ ਗੱਲ ਇਹ ਆ ਕਿ ਸਾਰਾ ਸੈੱਟ ਕੀਤਾ ਜਾ ਰਿਹਾ ਜੁਗਾੜ
ਹੂੰ
ਬਈ, ਮਤਲਬ ਕਿ ਸਰਵੇ ਵਗੈਰਾ ਜਾਂ ਏਜੰਸੀਆਂ ਹਾਇਰ ਕੀਤੀਆਂ ਜਾਂਦੀਆਂ ਵੱਖ-ਵੱਖ ਕੰਮਾਂ ਲਈ। ਫਿਰ ਕਿ ਤੁਹਾਡਾ ਵਿਧਾਨ ਕਿਸ ਤਰ੍ਹਾਂ ਦਾ ਹੋਵੇ, ਸੰਵਿਧਾਨ ਜਿਸ ਨੂੰ ਕਹਿ ਦਿੰਦੇ ਆਪਾਂ ਕਿ ਪਾਰਟੀ ਦਾ ਵਿਧਾਨ ਕਿਸ ਤਰ੍ਹਾਂ ਦਾ ਹੋਊਗਾ, ਕਿਹੜਾ ਮੈਂਬਰਸ਼ਿਪ ਦੇ ਯੋਗ ਹੋਊਗਾ ਵਗੈਰਾ ਵਗੈਰਾ, ਇਹ ਸਾਰੀਆਂ ਚੀਜ਼ਾਂ ਤੇ ਵਰਕਆਊਟ ਹੋ ਰਿਹਾ ਸਰ, ਵਰਕਆਊਟ ਹੋ ਰਿਹਾ।
ਹੂੰ ਬਿਲਕੁਲ ਬਿਲਕੁਲ। ਜੀ। ਕੀ ਸਿਧਾਂਤ ਹੋਣਗੇ, ਕੀ ਉਹਨਾਂ ਦਾ ਏਜੰਡਾ ਹੋਊਗਾ ਸਾਰਾ। ਜੀ
ਉਹ ਮੰਨੇ ਨੇ ਉਹ ਆਗੂ ਕਿ ਬਿਲਕੁਲ ਤੁਹਾਡੀ ਜਾਣਕਾਰੀ ਦਰੁਸਤ ਹੈ, ਬਿਲਕੁਲ ਜੋ ਤੁਹਾਡੇ ਤੱਕ ਚਰਚਾ ਪਹੁੰਚੀ ਹੈ।
ਜੀ। ਹੂੰ
ਪਰ ਉਹਦੇ 'ਚ ਇੱਕ ਪੇਚ ਫਸਦਾ ਹੈ।
ਜੀ ਜੀ ਜੀ।
ਪੇਚ ਇਹ ਫਸਦਾ ਹੈ ਕਿ ਉਦੋਂ ਤੱਕ ਆਫੀਸ਼ੀਅਲੀ ਕੋਈ ਐਲਾਨ ਨਹੀਂ ਹੋ ਸਕਦਾ ਜਦੋਂ ਤੱਕ ਸੁਖਬੀਰ ਸਿੰਘ ਬਾਦਲ ਵਾਲਾ ਫੈਸਲਾ ਨਹੀਂ ਆਉਂਦਾ।
ਹੂੰ
ਕਿਉਂ? ਕਿਉਂਕਿ ਜੇ sudhar lehar ਵਾਲੇ ਉਹ ਤੋਂ ਪਹਿਲਾਂ ਹੀ ਝੰਡਾ ਚਾੜ੍ਹ ਦਿੰਦੇ ਆ ਤੇ ਫਿਰ ਮਿੱਟੀ ਹੋ ਜਾਣਗੇ,
ਬਿਲਕੁਲ।
ਇਹ ਕੰਮ ਮਿੱਟੀ ਆ।
ਹੂੰ
ਤੇ ਜੇ ਵੇਟ ਕਰਦੇ ਆ, ਇਹਨਾਂ ਨੂੰ ਪਤਾ ਹੈ ਫੈਸਲਾ ਕੁਝ ਵੀ ਹੋਵੇ ਇੱਕ ਧਿਰ ਨੇ ਨਾ ਮਨਜ਼ੂਰ ਕਰਨਾ ਹੀ ਕਰਨਾ ਸਾਹਿਬ। ਇਹ ਵੀ ਗੱਲ ਲਿਖ ਲਓ, ਫੈਸਲਾ ਜੋ ਜਿਵੇਂ ਰਾਹਤ ਇੰਦੌਰੀ ਕਹਿੰਦਾ ਸੀ ਨਾ, ਫੈਸਲਾ ਜੋ ਵੀ ਹੋ ਮਨਜ਼ੂਰ ਹੋਣਾ ਚਾਹੀਏ, ਇਸ਼ਕ ਹੋ ਜਾਂ ਜੰਗ ਹੋ ਭਰਪੂਰ ਹੋਣਾ ਚਾਹੀਏ।
<laughs> ਜੀ। ਹੂੰ ਜੀ ਜੀ। ਭਰਪੂਰ ਹੋਣਾ ਚਾਹੀਏ, क्या ਬਾਤ ਹੈ।
ਬੋਲਦੇ ਬਹੁਤ ਵਧੀਆ ਸੀਗੇ ਉਹ। ਤਾਂ ਕਹਿਣ ਦਾ ਮਤਲਬ ਕਿ ਇੱਥੇ ਮਨਜ਼ੂਰ ਨਹੀਂ ਹੋਣਾ।
ਜੀ ਜੀ ਜੀ। ਹੂੰ
ਇਹ ਵੀ ਗੱਲ ਜਿਹੜੀ ਹੈ ਨੋਟ ਡਾਊਨ ਕਰ ਲਿਓ, ਇੱਕ ਧਿਰ ਨੇ ਨਕਾਰ ਦੇਣਾ ਹੈ ਉਸ ਫੈਸਲੇ
ਪੱਕੀ ਹੈ। ਜੀ ਜੀ ਬਿਲਕੁਲ, ਮਤਲਬ ਇਹ ਲੰਮਾ ਵੀ ਪੈ ਜਾਣਾ, ਖਿੱਚਿਆ ਜਾਣਾ ਕੰਮ ਫਿਰ।
ਵੀ ਉਹ ਉਸ ਮਤਲਬ ਕਿ ਜੋ ਵਿਵਾਦ ਕਹਿ ਲਓ ਕਿ ਜਾਂ ਅਗਾਊ ਹੈ ਵੈਸੇ ਇਹ ਚੀਜ਼ਾਂ ਕਿ ਜੇ ਉਸ ਵੇਲੇ ਇਸ ਤਰ੍ਹਾਂ ਦੀ ਕੋਈ ਪ੍ਰਵਾਨਗੀ ਆਉਂਦੀ ਹੈ, ਦੂਸਰੇ ਪਾਸੇ ਕਹਿ ਲਓ ਕਿ ਅਸਹਿਮਤੀ ਆਉਂਦੀ ਹੈ, ਇਸ ਤਰ੍ਹਾਂ ਦੀ ਇੱਕ ਵੰਡਵੀਂ ਰਾਏ ਆਉਂਦੀ ਹੈ, ਇਹ ਸ਼ਬਦ ਮੇਰੇ ਖਿਆਲ ਦੇ ਨਾਲ ਢੁਕਵਾਂ ਹੈ ਕਿ ਵੰਡਵੀਂ ਰਾਏ ਬਣ ਜਾਂਦੀ ਹੈ, ਤਾਂ ਉਹ ਇੱਕ ਮੌਕਾ ਹੋਏਗਾ ਜਦੋਂ ਚੌਕਾ ਵੱਜ ਸਕਦਾ।
ਜੀ। ਹੂੰ ਹੂੰ ਹਾਂ ਬਿਲਕੁਲ ਬਿਲਕੁਲ, ਵੱਖਰੇ ਵੱਖਰੇ ਵਿਚਾਰ ਸਾਹਮਣੇ। ਜੀ।
ਪਰ ਇਹ ਗੱਲ ਕਲੀਅਰ ਹੈ, ਇਹ ਗੱਲ ਸਾਫ਼ ਹੈ, ਇਸ ਗੱਲ ਦੀ ਪੁਸ਼ਟੀ ਸਾਡੇ ਕੋਲ sudhar lehar ਵਾਲਿਆਂ ਲੀਡਰਾਂ ਚੋਂ ਹੀ ਇੱਕ ਨੇ ਕੀਤੀ ਹੈ ਕਿ ਬਿਲਕੁਲ ਤੁਹਾਡੇ ਤੱਕ ਗੱਲ ਜਿਹੜੀ ਪਹੁੰਚੀ ਹੈ ਉਹ ਅਫਵਾਹ ਨਹੀਂ, ਰੱਬ ਕਰਕੇ ਜਾਨ ਨਿਕਲ ਜੇ ਜਾਂ ਫਿਰ ਇਹ ਅਫਵਾਹ ਹੋਵੇ।
ਹੂੰ ਜੀ। ਹੂੰ ਹਾਂ ਜੀ ਜੀ ਜੀ, ਪਰ ਇਹ ਅਫਵਾਹ ਨਹੀਂ ਹੈ, ਹੈਂ?
ਹਾਂ ਜੀ, ਇਹ ਅਫਵਾਹ ਨਹੀਂ ਹੈ, ਸਭ ਕੁਝ ਕਹਿੰਦੇ ਆ ਕਿ ਕਰਾਂਗੇ, ਮੌਕਾ ਆਉਣ ਦਿਓ।
ਜੀ।
ਤਾਂ ਇਹ ਤੁਸੀਂ ਬਾਈ ਇੱਕ ਲਿਖ ਲਓ ਕਿ ਨਵੀਂ ਪਾਰਟੀ ਬਣੂਗੀ।
ਆਓ ਨੋਟ ਕਰਕੇ ਰੱਖ ਲਓ ਬਾਕੀ।
ਕਿਉਂਕਿ ਮੈਂ ਸਵਾਲ ਇੱਕ ਹੋਰ ਵੀ ਕੀਤਾ ਸੀ ਹਨਾ ਕਿ
ਜੀ।
ਬਈ ਤੁਹਾਨੂੰ ਏਕੇ ਦਾ ਕੋਈ ਆਫਰ ਨਹੀਂ ਆਇਆ ਅਕਾਲੀ ਦਲ ਬਾਦਲ ਵੱਲੋਂ?
ਹੂੰ ਹੂੰ ਹੂੰ।
ਕਿਉਂਕਿ ਐਸਾ ਲੱਗ ਰਿਹਾ ਹੈ ਜਿੱਦਾਂ ਅੱਜ ਸੁਖਬੀਰ ਸਿੰਘ ਬਾਦਲ ਹੋਰਾਂ ਨੇ ਚਿੱਠੀ ਲਿਖੀ ਹੈ, ਉਹਦੇ 'ਚ ਉਹਨਾਂ ਨੇ ਲਿਖਿਆ ਕਿ ਮੈਂ ਅਸਤੀਫਾ ਦੇ ਚੁੱਕਾ ਨਿਮਾਣੇ ਸਿੱਖ ਵਜੋਂ, ਬਈ ਮੈਨੂੰ ਹੁਣ ਬੁਲਾ ਕੇ ਤੇ ਤਨਖਾਹ ਲਾਈ ਜਾਵੇ।
ਜੀ। ਜੀ।
ਤਾਂ ਇਹ ਤੋਂ ਸਾਫ਼ ਹੈ, ਕਿਉਂਕਿ ਉਹ ਤੋਂ ਪਹਿਲਾਂ ਇੱਕ ਮੀਟਿੰਗ ਹੋਈ ਆ ਗਿਆਨੀ ਰਘਵੀਰ ਸਿੰਘ ਜੀ ਦੀ ਅਤੇ ਗਿਆਨੀ ਹਰਪ੍ਰੀਤ ਸਿੰਘ ਜੀ ਦੀ ਤੇ ਧਾਮੀ ਸਾਹਿਬ ਵਿੱਚ ਨੇ।
ਬਿਲਕੁਲ ਬਿਲਕੁਲ। ਜੀ। ਬਿਲਕੁਲ।
ਹੁਣ ਇਹ ਵੀ ਚੀਜ਼ ਦੇਖਣ ਵਾਲੀ ਹੈ ਨਾ ਕਿ ਅਪੁਆਇੰਟ ਕਿਵੇਂ ਹੁੰਦੇ ਨੇ, ਧਾਮੀ ਸਾਹਿਬ ਉਹ ਕਿਹਨਾਂ ਦੀ ਬਦੌਲਤ ਨੇ ਤੇ ਜਥੇਦਾਰ ਸਹਿਬਾਨ ਦੀ ਜਿਹੜੀ ਨਿਯੁਕਤੀ ਉਹ ਕਿਹਨਾਂ ਦੀ ਬਦੌਲਤ।
ਹੂੰ। ਜੀ ਬਿਲਕੁਲ।
ਮਤਲਬ ਕਿ ਇਹ ਇੱਕ ਤਰ੍ਹਾਂ ਨਾਲ ਕਹਿ ਲਓ ਕਿ ਪ੍ਰੋਸੈਸ ਇੱਕ, ਹਾਂਜੀ, ਸਮੁੱਚਾ ਪ੍ਰੋਸੈਸ ਹੀ ਇੱਕ ਦੂਜੇ ਨਾਲ ਜੁੜਿਆ ਹੋਇਆ।
ਹੂੰ ਹੂੰ। ਸਾਰੀਆਂ ਚੀਜ਼ਾਂ ਜੁੜੀਆਂ ਹੋਈਆਂ ਨੇ ਇੱਕ ਦੂਜੇ ਦੇ ਨਾਲ। ਜੀ। ਹੂੰ।
ਤਾਂ ਇਹ ਇਮਕਾਨ ਹੈ ਕਿ ਹੁਣ ਜਾਂ ਤਾਂ ਰਿਐਕਟ ਕਰਨਗੇ ਗਿਆਨੀ ਰਘਵੀਰ ਸਿੰਘ ਜੀ ਸਿੰਘ ਸਾਹਿਬ, ਜਾਂ ਦਸੰਬਰ ਦੀ ਸ਼ੁਰੂਆਤ ਜਾਂ ਅੱਧ ਤੱਕ ਇਹਦੇ ਤੇ ਫੈਸਲਾ ਆ ਜਾਏਗਾ।
ਜੀ। ਹੂੰ। ਹੂੰ।
ਇਹ ਇਮਕਾਨ ਹੈ। ਤਾਂ ਉਸ ਤੋਂ ਬਾਅਦ ਕਹਿ ਲਓ
ਇੱਧਰੋਂ ਫੈਸਲਾ ਆ ਗਿਆ ਤੇ ਫਿਰ ਉੱਧਰੋਂ ਵੀ ਕੋਈ ਫੈਸਲਾ ਆ ਜਾਣਾ ਨਵੀਂ ਪਾਰਟੀ ਵਾਲਾ।
ਹਾਂਜੀ, ਫਿਰ ਇਹ ਤਾਂ ਹੈ ਹੀ ਹੈ ਕਿ ਫੈਸਲੇ ਦੀ ਘੜੀ ਆ ਹੀ ਜਾਣੀ ਹੈ।
ਜੀ। <laughs> ਬਿਲਕੁਲ ਬਿਲਕੁਲ। ਲਓ ਦੋਸਤੋ, ਆ ਗਈ ਹੈ ਘੜੀ ਉਧਰ ਫੈਸਲੇ ਦੀ ਕਹਿ ਲਈਏ ਆਪਾਂ।
ਹਾਂਜੀ ਹਾਂਜੀ
ਜਸਵੀਰ ਸਿੰਘ ਜੀ ਬਿਲਕੁਲ ਕਹਿੰਦੇ ਰਿਜ਼ਲਟ ਬਾਰੇ ਕੱਲ੍ਹ ਨੂੰ ਲਾਈਵ ਹੋ ਕੇ ਦੱਸੋਗੇ। ਬਿਲਕੁਲ ਜੀ ਮਿੰਟੂ ਜੀ, ਤੁਹਾਨੂੰ ਲਾਈਵ ਹੋ ਕੇ ਕੱਲ੍ਹ ਨੂੰ ਜ਼ਰੂਰ ਦੱਸਾਂਗੇ ਰਿਜ਼ਲਟ ਬਾਰੇ।
ਹਾਂਜੀ, ਹੈ ਤੇ ਵੈਸੇ ਮੇਰੀ ਅੱਧੀ ਛੁੱਟੀ ਸੀ, ਅੱਧੀ ਛੁੱਟੀ ਸਾਰੀ ਤਾਂ, ਪਰ ਘੋੜੇ ਦੀ ਸਵਾਰੀ ਇਹ ਤਾਂ ਹੁਣ ਹੋ ਹੀ ਨਹੀਂ ਸਕਦਾ। ਪਰ ਜ਼ਰੂਰ ਅਸੀਂ ਕੋਸ਼ਿਸ਼ ਕਰਾਂਗੇ ਜਿੰਨਾ ਕੁ ਹੋਇਆ ਉਸ ਵੇਲੇ ਕੀ ਟ੍ਰੈਂਡ ਚੱਲਦਾ, ਕੀ ਗੱਲਬਾਤ ਆ, ਜ਼ਰੂਰ ਕਰਾਂਗੇ ਸਾਹਿਬ, ਜ਼ਰੂਰ ਕਰਾਂਗੇ।
ਜੀ। ਜੀ ਜੀ ਜੀ। ਬਿਲਕੁਲ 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 ਜੀ। ਹਰਪ੍ਰੀਤ ਜੀ, ਇਸ ਦਾ ਇੰਤਜ਼ਾਰ ਥੋੜ੍ਹਾ ਜਿਹਾ ਹੋਰ ਕਰ ਲਓ, ਹੁਣ ਕੱਲ੍ਹ ਨੂੰ ਤੁਹਾਨੂੰ ਪਤਾ ਲੱਗੂਗਾ ਵੀ ਗਿੱਦੜ ਵਿੱਚ ਕੀ ਹੋ ਰਿਹਾ ਤੇ ਕੀ ਹੋ ਗਿਆ।
ਗਿੱਦੜਬਾਹਾ 'ਚ ਦੇਖੋ ਗੱਲ ਇਹ ਆ ਕਿ ਗਾਹ ਹੀ ਆ ਗਿੱਦੜਬਾਹਾ 'ਚ।
ਜੀ ਜੀ।
ਸਭ ਤੋਂ ਪਹਿਲਾਂ ਸਾਨੂੰ ਤੇ ਸਵਾਲ ਵਿਦੇਸ਼ਾਂ 'ਚੋਂ ਇਹ ਆਉਣ ਡਏ ਆ ਕਿ ਗਿੱਦੜਬਾਹਾ ਦਾ ਨਾਂ ਕਿਵੇਂ ਪਿਆ।
ਹੂੰ।
ਇਹ ਵੀ ਇੱਕ ਕਹਿ ਲਓ ਕਿ ਬੜਾ ਵੱਡਾ ਸਵਾਲ ਆ।
ਸਹੀ ਗੱਲ ਜੀ।
ਤੋ ਮਤਲਬ ਕਿ ਇਹ ਵੀ ਕਹਿੰਦੇ ਕਿ ਸਾਨੂੰ ਇਹ ਦੱਸੋ ਕਿ ਗਿੱਦੜਬਾਹਾ, ਕਿਉਂਕਿ ਆਪਣੇ ਇੱਧਰ ਪਿੰਡਾਂ ਦੇ ਨਾਂ ਵੀ ਬੜੇ ਇੰਟਰਸਟਿੰਗ ਹੈ ਨਾ, ਗਿੱਦੜਬਾਹਾ।
ਹੂੰ।
ਹੁਣ ਕੁਛ ਜੋੜਦੇ ਆ ਗੁਰੂ ਸਾਹਿਬ ਦਾ ਜਿਹੜਾ ਇੱਧਰਲੀ ਸਾਈਡ ਆਉਣਾ ਹੋਇਆ ਨਾ, ਤੁਹਾਨੂੰ ਪਤਾ ਗੁਰੂ ਸਾਹਿਬ ਦੀ ਇੱਥੇ ਆਮਦ ਹੋਈ ਆ, ਪਾਵਨ ਚਰਨ ਪਏ ਨੇ, ਪਵਿੱਤਰ ਚਰਨ ਪਏ ਨੇ ਗੁਪਤਸਰ, ਜਿੱਥੇ ਉਦਣ ਅੰਮ੍ਰਿਤਾ ਵੜਿੰਗ ਤੇ ਡਿੰਪੀ ਢਿੱਲੋਂ ਆਹਮੋ ਸਾਹਮਣਾ ਹੋਇਆ।
ਜੀ। ਜੀ। ਹੂੰ। ਜੀ। ਹੂੰ।
ਥੇੜੀ ਸਾਹਿਬ ਇਤਿਹਾਸਕ ਗੁਰਦੁਆਰਾ, ਇਤਿਹਾਸਕ ਗੁਰਦੁਆਰਾ ਇਹ ਇਲਾਕਾ ਇਸ ਗੱਲੋਂ ਕਹਿ ਲਓ ਕਿ, ਪਰ ਇੱਥੇ ਦੇਖ ਲਓ ਹਾਂਜੀ ਕਿਸੇ ਨੂੰ ਜ਼ਿਆਦਾ ਹਿਸਟਰੀ ਦਾ ਪਤਾ ਨਹੀਂ।
ਥੇੜੀ ਸਾਹਿਬ ਇੱਥੇ ਬਿਲਕੁਲ ਇਤਿਹਾਸਕ ਗੁਰਦੁਆਰਾ ਸਾਹਿਬ ਜੀ। ਇੱਥੇ ਬੇਰੀ ਸਾਹਿਬ ਵੀ ਉਹ ਹੈ ਜਿੱਥੇ। ਜੀ।
ਤਾਂ ਕੁਝ ਤਾਂ ਮਤਲਬ ਕਿ ਮਿੱਥ ਜਿਹੜੀ ਉਹ ਇੱਧਰ ਵੀ ਜੁੜਦੀ ਆ
ਹੂੰ ਹੂੰ ਹੂੰ। ਹੂੰ।
ਕਿ ਗੁਰੂ ਸਾਹਿਬ ਨਾਲ ਵੀ, ਤੇ ਕੁਝ ਕਹਿੰਦੇ ਨੇ ਕਿ ਉੱਦਾਂ ਹੀ ਇੱਥੇ ਗਿੱਦੜਾਂ ਦਾ ਇਲਾਕਾ ਬਹੁਤ ਸੀਗਾ, ਮਤਲਬ ਕਿ ਗਿੱਦੜ ਜਾਨਵਰ, ਕਿਉਂਕਿ ਡਰਾਈ ਏਰੀਆ ਜ਼ਿਆਦਾ ਸੀਗਾ, ਮਤਲਬ ਕਿ ਪਾਣੀ ਇੰਨਾ ਹੈ ਨਹੀਂ ਸੀਗਾ, ਜਾਨਵਰ ਜ਼ਿਆਦਾ ਸੀਗੇ।
ਡਰਾਈ ਏਰੀਆ ਸੀ ਬਿਲਕੁਲ ਜੀ। ਪਾਣੀ ਆਉਣ ਕਰਕੇ ਮਿੰਟੂ ਜੀ ਰੌਣਕਾਂ ਲੱਗੀਆਂ ਨੇ ਜੀ।
ਔਰ ਇਹੀ ਕਾਰਨ ਆ ਕਿ ਇੱਧਰਲੇ ਪਿੰਡਾਂ ਦੇ ਨਾਂ ਦੇਖ ਲਓ, ਪਹਿਲਾਂ ਸ਼ੇਰਾਂ ਵਾਲੀ ਦਾ ਨਾਮ ਕੁੱਤਿਆਂ ਵਾਲੀ ਹੁੰਦਾ ਸੀਗਾ, ਹੁਣ ਨਾਮ ਬਦਲ ਕੇ ਸ਼ੇਰਾਂ ਵਾਲੀ ਕਰ ਦਿੱਤਾ ਗਿਆ ਆਪਣੇ ਏਰੀਆ 'ਚ, ਕੱਟਿਆਂ ਵਾਲੀ, ਫਿਰ ਇਸ ਤੋਂ ਇਲਾਵਾ ਡੰਗਰ ਖੇੜਾ, ਝੋਟਿਆਂ ਵਾਲੀ, ਗਿੱਦੜਾਂ ਵਾਲੀ, ਪਰ ਇੱਕ ਪਿੰਡ ਵੀ ਆ, ਇਹ ਤੇ ਸ਼ਹਿਰ ਹੋ ਗਿਆ ਨਾ ਗਿੱਦੜਬਾਹਾ, ਅਬੋਹਰ ਤੋਂ ਪਰਾਂ ਨੂੰ ਲੰਘ ਜਾਈਏ ਤੇ ਗਿੱਦੜਾਂ ਵਾਲੀ ਪਿੰਡ ਵੀ ਹੈਗਾ।
ਹੂੰ। ਜੀ ਜੀ। ਹਾਂ ਬਿਲਕੁਲ, ਨਾਮ ਹੈ। ਜੀ ਜੀ। ਹੂੰ। ਬਿਲਕੁਲ ਬਿਲਕੁਲ, ਕਾਫੀ ਨਾਮ ਨੇ। ਜੀ ਜੀ ਜੀ। ਪਿੰਡ ਵੀ ਹੈ। ਜੀ ਜੀ ਜੀ। ਅਬੋਹਰ ਤੋਂ ਪਰਾਂ, ਜੀ ਜੀ।
ਤਾਂ ਮਤਲਬ ਕਿ ਇਸ ਤਰ੍ਹਾਂ ਦੇ ਜਿਹੜੇ ਨਾਂ ਨੇ ਕੁਝ, ਉਹ ਵੀ ਕਹਿ ਲਓ ਕਿ ਕਾਫੀ ਜਗਿਆਸਾ ਜਗਾ ਦਿੰਦੇ ਆ।
ਬਿਲਕੁਲ ਬਿਲਕੁਲ। ਹਾਂ, ਉਹਨਾਂ ਦਾ ਆਪਣਾ ਹੀ ਵੱਖਰਾ ਇਤਿਹਾਸ ਹੈ, ਬਿਲਕੁਲ, ਕਿ ਨਹੀਂ, ਹਰੇਕ ਪਿੰਡ ਦਾ।
ਜੀ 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 ਜੀ।
ਜੀ ਮਿੰਟੂ ਜੀ, ਕਾਫੀ ਸਾਰੇ ਕਮੈਂਟ ਨੇ, ਆਪਾਂ ਕਮੈਂਟ ਕੋ ਸ਼ਾਮਲ ਕਰ ਲਈਏ ਦੋਸਤਾਂ ਦੇ। ਪੰਜਾਬੀ ਜੀ ਕਹਿ ਰਹੇ ਨੇ ਕਿ sudhar lehar ਵਾਲਿਆਂ ਨੂੰ ਨੌਜਵਾਨ ਤੇ ਪੰਥਕ ਐਜੂਕੇਟਡ ਕੈਂਡੀਡੇਟਸ ਦੀ ਕਹਿੰਦੇ ਖੋਜ ਕਰਨੀ ਚਾਹੀਦੀ ਹੈ। ਬਿਲਕੁਲ ਸਹੀ ਗੱਲ ਕਹੀ ਸੀ।
ਦੇਖੋ, ਕਰਨਗੇ, ਵਰਕਆਊਟ ਤੇ ਚੱਲ ਰਿਹਾ ਉਹਨਾਂ ਦਾ, ਪਰ ਗੱਲ ਇਹ ਆ ਕਿ ਹੁਣ ਇਹ ਚੀਜ਼ ਵੀ ਜਿਹੜੀ ਕਿਤੇ ਮੇਰੇ ਖਿਆਲ ਦੇ ਨਾਲ ਪੁਖਤਾ ਹੁੰਦੀ ਜਾਂਦੀ ਆ, ਕਿਉਂਕਿ ਇਹਨਾਂ 'ਚ ਜ਼ਿਆਦਾਤਰ ਜਿਹੜੇ ਥੰਮ ਨੇ ਇਸ ਕਹਿ ਲਓ ਕਿ ਮੁਹਿੰਮ ਦੇ ਜਾਂ ਜਿਹੜਾ ਅੱਗੇ ਸੰਭਾਵੀ ਦਲ ਹੋ ਸਕਦਾ, ਉਹਦੇ ਵਿੱਚ ਬਹੁਤੇ ਬੰਦੇ ਜਿਹੜੇ ਆ ਭਾਰਤੀ ਜਨਤਾ ਪਾਰਟੀ ਦੀ ਟੌਪ ਦੀ ਲੀਡਰਸ਼ਿਪ ਦੇ ਨਾਲ ਬਹਿਣ ਵਾਲੇ ਆ।
ਜੀ। ਹੂੰ ਹੂੰ।
ਤਾਂ ਫਿਰ ਮੈਂ ਤੁਹਾਨੂੰ ਕਿਹਾ ਸੀਗਾ ਕਿ ਇੱਕ ਧੜੇ ਨਾਲ ਤੇ ਭਾਜਪਾ ਦਾ ਅਲਾਇੰਸ ਹੋਏਗਾ ਹੀ ਹੋਏਗਾ।
ਹੋਏਗਾ, ਬਿਲਕੁਲ ਬਿਲਕੁਲ।
ਤਾਂ ਫਿਰ ਜੇ ਮੰਨ ਲਓ ਇਸ ਤਰ੍ਹਾਂ ਦੀ ਪਾਰਟੀ ਬਣਦੀ ਆ, ਸੰਭਾਵੀ ਗੱਠਜੋੜ ਉਹਨਾਂ ਦਾ ਭਾਜਪਾ ਨਾਲ ਹੋਣ ਜਾ ਰਿਹਾ ਹੈ, ਤਾਂ ਫਿਰ ਉੱਥੇ ਕਹਿ ਲਓ ਕਿ ਉਹਨਾਂ ਨੂੰ ਜਿੱਦਾਂ ਆਪਾਂ ਕਹਿ ਲਈਏ ਨਾ ਕਿ ਬੜੀ ਤੇਜ਼ੀ ਨਾਲ, ਜੇ ਮਤਲਬ ਕਿ ਇਹ ਜੇ ਲਾ ਕੇ ਗੱਲ ਕਰ ਰਿਹਾ, ਮੇਰੇ ਕੋਲ ਕੋਈ ਇਹਦੀ ਬਈ ਤਥਾਤਮਕ ਪੁਸ਼ਟੀ ਨਹੀਂ ਹੈਗੀ, ਜੇ ਭਾਜਪਾ ਨੇ ਮਤਲਬ ਕਿ ਸੋਚ ਲਿਆ ਕਿ ਇਹਨਾਂ ਦੇ ਨਾਲ ਜਾਣਾ ਐਸਾ, ਤਾਂ ਫੇਰ ਤਾਂ ਬਹੁਤ ਜ਼ਬਰਦਸਤ ਤਰੀਕੇ ਨਾਲ ਇਹਨਾਂ ਨੂੰ ਐਕਸਪੋਜ਼ਰ ਦੇਣਗੇ ਜਾਂ ਦਵਾਉਣਗੇ।
ਜੀ। 100% ਜੀ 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 ਬਿਲਕੁਲ। ਜੀ। ਬਿਲਕੁਲ ਬਿਲਕੁਲ, ਲੋੜ ਵੀ ਪਊਗੀ ਫਿਰ ਤਾਂ, ਹਨਾ।
ਜੀ ਜੀ ਜੀ।
ਬਿਲਕੁਲ ਬਿਲਕੁਲ ਬਿਲਕੁਲ। ਮਿੰਟੂ ਜੀ, ਕੁਝ ਕਮੈਂਟ ਹੋਰ ਆਪਾਂ ਕਰ ਦਈਏ, ਫਿਰ ਦੋਸਤ ਮਿੱਤਰ ਕਈ ਨਾਰਾਜ਼ ਹੋ ਜਾਂਦੇ ਨੇ। ਤੂਰ ਸਾਹਿਬ ਕਹਿ ਰਹੇ ਨੇ, ਜੀ ਜੀ, ਨਾਰਾਜ਼ਗੀ ਨਹੀਂ ਆਪਾਂ ਰਹਿਣ ਦਿੰਦੇ ਕਿਸੇ ਦੀ।
ਸਾਡੇ ਨਾਲ ਸੋਹਣਿਓ ਨਾਰਾਜ਼ਗੀ ਤੇ ਨਹੀਂ।
ਪੰਜਾਬ ਤੋਂ ਪਹਿਲਾਂ ਕਹਿੰਦੇ ਦਿੱਲੀ ਦੇ ਵਿੱਚ ਇਹ ਕੰਮ ਹੋ ਰਿਹਾ, ਜਿਹੜੇ ਜਿੱਤੇ ਹੋਏ ਐਮਐਲਏ ਹੈ, ਮੰਤਰੀ ਕਾਂਗਰਸ ਤੇ ਭਾਜਪਾ ਦੇ ਵਿੱਚ ਕਹਿੰਦੇ ਜਾ ਰਹੇ ਆ। ਬਿਲਕੁਲ, ਇਹ ਮਿੰਟੂ ਜੀ ਨੇ ਪਹਿਲਾਂ ਵੀ ਉਦੋਂ ਵੀ ਕਿਹਾ ਸੀਗਾ ਕਿ ਭਾਈ ਇਹ ਹੋਣਾ ਹੀ ਹੋਣਾ।
ਨਹੀਂ, ਇੱਕ ਹੀ ਗਿਆ ਇਹਨਾਂ ਦਾ, ਗਹਿਲੋਤ ਗਿਆ, ਉਹਨਾਂ ਨੇ ਸ਼ੌਕੀਨ ਲੈ ਆਂਦਾ, ਸੱਜਣ ਸ਼ੌਕੀਨ ਲੈ ਆਂਦਾ ਉਹਨਾਂ ਨੇ ਕਾਂਗਰਸ ਦਾ।
ਆਹੋ। ਜੀ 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 ਜੀ।
ਇਦਾਂ ਹੀ ਉਹ ਕਹਿੰਦੇ ਕਿ ਸੱਟ ਬਰੋਬਰ ਦੀ ਵੱਜੂਗੀ।
ਹੂੰ ਹੂੰ ਬਿਲਕੁਲ ਬਿਲਕੁਲ। ਗਗਨ ਜੀ ਕਹਿ ਰਹੇ ਨੇ ਕਿ ਹਰ ਕੋਈ ਸਿਲੈਕਟਿਵ ਰਿਪੋਰਟਿੰਗ ਕਰਦਾ ਹੈ, ਕਹਿੰਦੇ ਅਕੋਰਡਿੰਗ ਟੂ their ideology. ਬਿਲਕੁਲ ਜੀ, ਹਰੇਕ ਬੰਦੇ ਦਾ ਪੁਆਇੰਟ ਆਫ View ਤਾਂ ਹੁੰਦਾ ਹੀ ਹੈ, ਨਾ।
ਨਹੀਂ ਦੇਖੋ, ਹਾਂਜੀ, ਅਸੀਂ ਕੋਸ਼ਿਸ਼ ਨਹੀਂ ਕਰਦੇ, ਅਸੀਂ ਮਿੱਥ ਕੇ ਨਹੀਂ ਕਰਦੇ ਕਿ ਸਿਲੈਕਟਿਵ ਕਰੀਏ, ਪਰ ਤੁਹਾਨੂੰ ਲੱਗਦਾ ਤਾਂ ਤੁਸੀਂ ਆਪਦੀ ਜਗ੍ਹਾ ਬਾਈ ਠੀਕ ਹੈ, ਆਪਦੀ ਜਗ੍ਹਾ ਤੁਸੀਂ ਆਪਣੀ ਰਾਏ ਰੱਖ ਸਕਦੇ ਹੋ।
ਜੀ ਜੀ ਜੀ। ਜੀ
ਜੇ ਸਾਡੇ ਬਾਰੇ ਕਹਿ ਰਹੇ ਹੋ, ਅਸੀਂ ਕੋਈ ਮਿੱਥ, ਮੈਂ ਘੱਟੋ ਘੱਟ ਮਿੱਥ ਕੇ ਨਹੀਂ ਕਰਦਾ। ਮੇਰਾ 3-4 ਸਰਕਾਰਾਂ ਦਾ ਕੰਮ ਹੈ ਜੀ, 3-4 ਸਰਕਾਰਾਂ 'ਚ ਕੰਮ ਕੀਤਾ, ਤੇ ਉਹ ਹਰੇਕ ਸਰਕਾਰ ਦੇ ਸਮਰਥਕ ਨੂੰ ਇਹੀ ਲੱਗਦਾ ਹੁੰਦਾ, ਪਰ ਜਦੋਂ ਉਹ ਆਪੋਜੀਸ਼ਨ 'ਚ ਚਲੇ ਜਾਂਦਾ, ਜਿਸ ਦਿਨ ਤੁਸੀਂ ਜੇ ਸਮਰਥਕ ਹੋ ਆਪੋਜੀਸ਼ਨ 'ਚ ਚਲੇ ਗਏ, ਤੇ ਤੁਹਾਡਾ ਵੀ ਨਜ਼ਰੀਆ ਮੇਰੇ ਪ੍ਰਤੀ ਬਦਲ ਜਾਊਗਾ।
ਜੀ। ਹੂੰ ਹੂੰ। ਬਿਲਕੁਲ ਬਿਲਕੁਲ ਜੀ, ਚੀਜ਼ਾਂ ਨੂੰ ਸਾਰੇ ਪਾਸੇ ਤੋਂ ਦੇਖਣ ਦਾ ਹੀ ਜਿਹੜਾ ਨਜ਼ਰੀਆ ਉਹੀ ਪੱਤਰਕਾਰੀ ਹੈ।
ਹਾਂਜੀ, ਪਰ ਅਸੀਂ ਹਰੇਕ ਦੀ ਰਾਏ ਦੀ ਕਹਿ ਲਓ ਕਿ ਬਈ ਵੀ ਉਹਦੀ ਨਾ ਕਦਰ ਕਰਦੇ ਹਾਂ, ਕੋਈ ਚੱਕਰ ਨਹੀਂ ਹੈ ਜੇ ਕੋਈ ਆਲੋਚਨਾ ਵੀ ਹੈ ਨਾ,
ਬਿਲਕੁਲ ਮਿੰਟੂ, ਮੈਂ ਤਾਂ ਹੀ ਕਿਹਾ ਕਿ ਪੁਆਇੰਟ ਆਫ View ਹਰੇਕ ਬੰਦੇ ਦਾ ਵੱਖਰਾ ਹੀ ਹੈ ਜੀ। ਮੇਰਾ ਐਂਗਲ ਹੋਰ ਹੈ, ਤੁਹਾਡਾ ਹੋਰ ਹੈ।
ਜੇ ਸਾਡੀ ਗੱਲ ਕਹਿਣ ਦੀ ਆਜ਼ਾਦੀ ਆ ਤੇ ਅਸੀਂ ਇਹਨਾਂ ਦੀਆਂ ਮੁਸ਼ਕਾਂ ਥੋੜ੍ਹੀ ਬੰਨ੍ਹ ਸਕਦੇ ਹਾਂ।
ਜੀ ਜੀ ਬਿਲਕੁਲ ਬਿਲਕੁਲ।
ਪਰ ਕਈ ਲੋਕ ਨਾ ਬੜੇ ਕਹਿ ਲਓ ਕਿ ਵਾਹਿਆਤ ਢੰਗ ਨਾਲ ਪੇਸ਼ ਆਉਂਦੇ ਆ, ਪਰ ਇਹਨਾਂ ਦਾ ਕਮੈਂਟ ਜਿਹੜਾ ਉਹ ਅੱਛਾ ਹੈ, ਬਹੁਤ ਵਧੀਆ ਲਹਿਜ਼ੇ ਨਾਲ ਕੀਤਾ ਗਿਆ।
ਜੀ ਜੀ। ਹੂੰ ਹੂੰ ਬਿਲਕੁਲ ਬਿਲਕੁਲ।
ਇੱਦਾਂ ਦੀ ਜੇ ਆਲੋਚਨਾ ਵੀ ਆਉਂਦੀ ਹੈ ਤਾਂ ਕਹਿ ਲਓ ਕਿ ਉਹਨਾਂ ਦਾ ਹੱਕ ਬਣਦਾ ਵੀ ਹੈ।
ਜੀ।